Hallelujah. Praise the Lord. Hallelujah. Hallelujah. Ishakatana marabe. Hallelujah. ਧੰਨਵਾਦ ਪਿਤਾ ਪਰਮੇਸ਼ਰ ਦਾ। ਧੰਨਵਾਦ ਉਸ ਜਿੰਦੇ ਖੁਦਾ ਦਾ, ਜਿਸ ਪਰਮੇਸ਼ਰ ਨੇ ਸਾਨੂੰ ਅੱਜ ਦੀ ਸੁਬਹ ਦਿੱਤੀ ਹੈ ਕਿ ਅਸੀਂ ਉਸ ਖੁਦਾ ਦੇ ਵਚਨਾਂ ਤੇ ਮਨਨ ਕਰੀਏ। ਔਰ ਬੜੇ ਧਿਆਨ ਦੇ ਨਾਲ ਤੁਸੀਂ ਖੁਦਾਵੰਦ ਦੇ ਜੀਵਤ ਵਚਨ ਨੂੰ ਸੁਣਨਾ ਹੈ, ਕਿਉਂਕਿ ਪਰਮੇਸ਼ਰ ਹਮੇਸ਼ਾ ਇਨਸਾਨਾਂ ਨੂੰ ਆਪਣੇ ਵਚਨ ਦੇ ਦੁਆਰਾ ਮਜ਼ਬੂਤ ਕਰਦਾ ਵਾ। ਤਾਂ ਉਹਦੇ ਵਚਨ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਹੈ, ਸਕੂਨ ਹੈ, ਸ਼ਾਂਤੀ ਹੈ। ਜਦੋਂ ਅਸੀਂ ਉਹਦੇ ਵਚਨ ਨੂੰ ਸੁਣਦੇ ਹਾਂ ਤੇ ਅਸੀਂ ਉਹਦੇ ਵਚਨ ਨੂੰ ਪੜ੍ਹਦੇ ਹਾਂ, ਤੇ ਉਹਦੇ ਵਚਨ ਨੂੰ ਸੁਣਦੇ ਨਾਲ ਸਾਨੂੰ ਇੱਕ ਨਵੀਂ ਪਾਵਰ ਮਿਲਦੀ ਹੈ, ਨਈ ਸਾਮਰਥ। ਜਦੋਂ ਵੀ ਅਸੀਂ ਕਮਜ਼ੋਰ ਹੁੰਦੇ ਤੇ ਪਰਮੇਸ਼ਰ ਦੇ ਕੋਲ ਆਉਂਦੇ ਹਾਂ, ਉਹ ਸਾਨੂੰ ਆਪਣੇ ਵਚਨਾਂ ਦੇ ਦੁਆਰਾ ਤਰੋ ਤਾਜ਼ਾ ਕਰਦਾ ਹੈ, ਮਜ਼ਬੂਤ ਕਰਦਾ ਵਾ। ਅੱਜ ਮੈਂ ਤੁਹਾਨੂੰ ਖੁਦਾ ਦੇ ਵਚਨ ਦੇ ਦੁਆਰਾ ਹੌਸਲਾ ਤੇ ਤਸੱਲੀ ਦੇਣਾ ਚਾਹੁੰਦਾ ਵਾਂ ਕਿ ਜੇ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰ ਰਹੇ ਹੋ ਤੇ ਟੁੱਟ ਚੁੱਕੇ ਹੋ, ਉਮੀਦ ਛੱਡ ਚੁੱਕੇ ਹੋ, ਤਾਂ ਪਰਮੇਸ਼ਰ ਦੇ ਦੇ ਕੋਲ ਆਓ ਤੇ ਉਹਦੇ ਵਚਨਾਂ ਤੇ ਮਨਨ ਲਾਓ ਤੇ ਇਹਦੇ ਵਚਨਾਂ ਨੂੰ ਸੁਣੋ, ਕਿਉਂਕਿ ਪਰਮੇਸ਼ਰ ਜਿਹੜਾ ਵਾ ਪਰਿਸਥਿਤੀਆਂ, ਪਰਿਸਥਿਤ ਹਾਲਾਤਾਂ ਨੂੰ ਬਦਲਣ ਵਾਲਾ ਪਰਮੇਸ਼ਰ ਆ। ਉਹ ਇਨਸਾਨਾਂ ਨੂੰ, ਡਿੱਗਿਆ ਹੋਇਆ ਇਨਸਾਨਾਂ ਨੂੰ ਚੁੱਕਣ ਵਾਲਾ ਖੁਦਾ ਵਾ। ਬਾਈਬਲ ਦੇ ਵਿੱਚ ਅਸੀਂ ਖੁਦਾ ਦੇ ਕਲਾਮ ਨੂੰ ਜਦੋਂ ਪੜ੍ਹਦੇ ਹਾਂ, ਖੁਦਾਵੰਦ ਨੇ ਡਿੱਗੇ ਹੋਇਆਂ ਨੂੰ ਚੁੱਕਿਆ ਵਾ। ਜਿਹੜੇ ਡਿੱਗ ਚੁੱਕੇ ਸੀ, ਜਿਹੜੇ ਟੁੱਟ ਚੁੱਕੇ ਸੀ, ਜੋ ਜੋ ਉਹ ਪਰਮੇਸ਼ਰ ਦੇ ਕੋਲ ਵਾਪਸ ਆਏ ਤੇ ਪਰਮੇਸ਼ਰ ਨੇ ਉਹਨਾਂ ਨੂੰ ਉਠਾਇਆ, ਚੁੱਕਿਆ। ਅੱਜ ਤੁਹਾਨੂੰ ਵੀ ਮਜ਼ਬੂਤ ਕਰਨਾ ਚਾਹੁੰਦਾ ਵਾ। ਉਹ ਤੁਹਾਨੂੰ ਇੱਕ ਨਈ ਪਾਵਰ ਦੇਣਾ ਚਾਹੁੰਦਾ ਵਾ। ਉਹ ਤੁਹਾਨੂੰ ਹੋਲੀ ਸਪਿਰਿਟ ਦੇ ਨਾਲ ਛੂਹਣਾ ਚਾਹੁੰਦਾ ਵਾ। ਉਹ ਤੁਹਾਡੇ ਉੱਤੇ ਆਪਣੀ ਫਾਇਰ ਨੂੰ, ਆਪਣੀ ਅੱਗ ਨੂੰ ਘੱਲਣਾ ਚਾਹੁੰਦਾ ਵਾ। ਤੁਸੀਂ ਆਪਣੀ ਜੀਵਨ ਦੇ ਚ ਕਿਉਂ ਇਕੱਲਾਪਨ ਮਹਿਸੂਸ ਕਰ ਰਹੇ ਹੋ ਕਿ ਤੁਸੀਂ ਟੁੱਟ ਚੁੱਕੇ ਹੋ? ਤੁਹਾਡੇ ਟੁੱਟਣ ਦਾ ਕਾਰਨ ਕੀ ਹੈ? ਤੁਹਾਡੇ ਪਰਮੇਸ਼ਰ ਤੋਂ ਦੂਰ ਹੋਣ ਦਾ ਕਾਰਨ ਕੀ ਹੈ? ਕਿਉਂ ਨਹੀਂ ਤੁਹਾਡੇ ਜੀਵਨ ਦੇ ਵਿੱਚ ਸੰਤੁਸ਼ਟੀ?
ਕਿਉਂ ਨਹੀਂ ਤੁਸੀਂ ਵੱਧ ਪਾਉਂਦੇ? ਪਰਮੇਸ਼ਰ ਦੇ ਬੱਚੋ, ਖੁਦਾਵੰਦ ਦੇ ਕਲਾਮ ਦੇ ਅੰਦਰ ਵਿਸ਼ਵਾਸਾਂ ਦਾ ਬਲ ਜਿਹੜਾ ਵਾ ਇੱਕ ਹੀ ਹੈ, ਉਹ ਹੈ ਪ੍ਰਾਰਥਨਾ। ਪ੍ਰਾਰਥਨਾ ਜਿਹੜੀ ਆ, ਉਹ ਹਾਲਾਤਾਂ ਨੂੰ ਚੇਂਜ ਕਰ ਦਿੰਦੀ ਹੈ। ਪ੍ਰਾਰਥਨਾ ਹਾਲਾਤਾਂ ਨੂੰ ਬਦਲ ਦਿੰਦੀ ਹੈ। ਅੱਜ ਤੁਹਾਡੀ ਪ੍ਰਾਰਥਨਾ ਕਿੱਥੇ ਹੈ? ਤੁਹਾਡਾ ਉਹ ਮਿਲਾਪ ਕਿੱਥੇ ਜਿਹੜਾ ਤੁਸੀਂ ਪਰਮੇਸ਼ਰ ਦੇ ਨਾਲ ਉੱਠ ਕੇ ਕਰਦੇ ਸੀ? ਕਿੰਨਾ ਕਿੰਨਾ ਸਮਾਂ ਤੁਸੀਂ ਪ੍ਰਾਰਥਨਾ ਦੇ ਵਿੱਚ ਗੁਜ਼ਾਰਦੇ ਸੀ? ਅੱਜ ਉਹ ਤੁਹਾਡੀ ਪ੍ਰਾਰਥਨਾ ਕਿੱਥੇ ਆ? ਤੁਹਾਡਾ ਪਰਮੇਸ਼ਰ ਨਾਲ ਬੈਠਣਾ ਕਿੱਥੇ ਆ? ਪ੍ਰਾਰਥਨਾ ਵਿੱਚ ਪਰਮੇਸ਼ਰ ਨਾਲ ਗੱਲਾਂ ਕਰਨੀਆਂ, ਅੱਜ ਤੁਸੀਂ ਕਿੱਥੇ ਹੋ? ਕੀ ਤੁਸੀਂ ਪਰਮੇਸ਼ਰ ਦੇ ਨਾਲ ਪ੍ਰਾਰਥਨਾ ਦੀ ਸਮਾਂ ਗੁਜ਼ਾਰਦੇ ਹੋ? ਕਿ ਤੁਸੀਂ ਬਾਈਬਲ ਨੂੰ ਪੜ੍ਹੋ। ਜਦੋਂ ਅਸੀਂ ਅੰਜੀਲਾਂ ਨੂੰ ਪੜ੍ਹਦੇ ਹਾਂ, ਜਦੋਂ ਅਸੀਂ ਮੱਤੀ ਦੀ ਅੰਜੀਲ ਨੂੰ ਪੜ੍ਹਦੇ ਹਾਂ, ਚਾਰ ਬਾਬ ਨੂੰ, ਤੋ ਚਾਰ ਬਾਬ ਸਾਨੂੰ ਕੀ ਸਿਖਾਉਂਦਾ ਵਾ? ਚਾਰ ਬਾਬ ਦੇ ਜਿਹੜੇ ਵਚਨ ਨੇ, ਉਹ ਸਾਨੂੰ ਕੀ ਸਿਖਾਉਂਦੇ ਆ? ਯਿਸੂ ਮਸੀਹ ਦੀ ਜਿਹੜੀ ਜ਼ਿੰਦਗੀ ਸੀ, ਜੇ ਤੁਸੀਂ ਸ਼ੁਰੂਆਤ ਵਿੱਚ ਦੇਖੋ ਕਿ ਯਿਸੂ ਮਸੀਹ ਜਦੋਂ ਬਪਤਿਸਮਾ ਉਹਨਾਂ ਨੇ ਲਿਆ, ਬਪਤਿਸਮਾ ਤੋਂ ਬਾਅਦ ਤੁਰੰਤ ਯਿਸੂ ਮਸੀਹ ਆਤਮਾ ਦੇ ਵਿੱਚ ਪ੍ਰਾਰਥਨਾ ਦੇ ਲਈ, ਕਲਾਮ ਦੇ ਵਿੱਚ ਲਿਖਿਆ, ਤਦ ਯਿਸੂ ਆਤਮਾ ਦੀ ਅਗਵਾਈ ਦੇ ਨਾਲ ਉਜਾੜ ਵਿੱਚ ਗਿਆ ਅਤੇ ਸ਼ੈਤਾਨ ਤੋਂ ਕੋਲੋਂ ਪਰਤਾਇਆ ਜਾਏ। ਤੋ ਖੁਦਾਵੰਦ ਦੇ ਕਲਾਮ ਚ ਲਿਖਿਆ, ਚਾਲੀ ਦਿਨ ਤੇ ਚਾਲੀ ਰਾਤ ਵਰਤ ਰੱਖਿਆ, ਵਰਤ ਰੱਖਿਆ। ਹਾਲੇਲੂਇਆ। ਅਸ ਮੈਂ ਔਰ ਤੁਸੀਂ ਪ੍ਰਾਰਥਨਾ ਦੇ ਜੀਵਨ ਤੋਂ ਕਿੰਨੀ ਦੂਰ ਆ? ਪ੍ਰਾਰਥਨਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਕਈ ਵਾਰ ਪਵਿੱਤਰ ਆਤਮਾ ਸਾਨੂੰ ਝੰਜੋੜਦਾ ਵਾ, ਉਹ ਸਾਡੇ ਨਾਲ ਗੱਲਾਂ ਕਰਦਾ ਵਾ। ਪਰਮੇਸ਼ਰ ਦਾ ਆਤਮਾ ਆ ਕੇ ਸਾਨੂੰ ਝੰਜੋੜਦਾ ਹੈ ਪਰਮੇਸ਼ਰ ਦੇ ਕੰਮਾਂ ਲਈ, ਪ੍ਰਾਰਥਨਾ ਦੇ ਲਈ। ਪਰ ਅਸੀਂ